ਹੁਣ punjab ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सी एम साहब जी का धन्यवाद करना चाहता हूं, जिन्होंने ये इस महंगाई के दौर में छह सौ यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सी एम साहब का।
श्रीमान सी एम भगवंत मान का हम धन्यवाद करते हैं, क्योंकि हमारा बिजली बिल जीरो आया है, छह सौ यूनिट हमें मुफ्त में मिला है। इसके लिए बहुत बहुत धन्यवाद।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ punjab ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
ਪੂਰੇ ਦੇਸ਼ ਭਰ ਦੀਆਂ ਨਿਗਾਹਾਂ ਜਿਹੜੀਆਂ ਨੇ ਪੈਰਿਸ ਓਲੰਪੀਅਨ ਦੇ ਟਿਕੀਆਂ ਹੋਈਆਂ ਨੇ। ਤਾਂ ਹੁਣ ਤੱਕ ਭਾਰਤ ਦਾ ਪ੍ਰਦਰਸ਼ਨ ਹੈ ਕਾਫੀ ਵਧੀਆ ਦੇਖਣ ਨੂੰ ਮਿਲਿਆ। ਤਾਂ ਹਾਕੀ ਦੀ ਟੀਮ ਜੋ ਬ੍ਰਾਊਨ ਮੈਡਲ ਜਿੱਤ ਕੇ ਲੈ ਕੇ ਆਈ ਸੀ, ਉਸ ਤੋਂ ਬਾਅਦ ਲਗਾਤਾਰ ਪੂਰੇ ਦੇਸ਼ ਭਰ ਦੇ ਵਿੱਚ ਅਤੇ ਖੁਸ਼ੀਆਂ ਜਿਹੜੀਆਂ ਨੇ ਮਨਾਈਆਂ ਜਾ ਰਹੀਆਂ ਨੇ, ਸੈਲੀਬ੍ਰੇਟ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਹਾਕੀ ਗਰਾਊਂਡ ਦੀਆਂ, ਜਿੱਥੇ ਪਹਿਲਾਂ ਗੁਰੂ ਸਾਹਿਬ ਦੀ ਸ਼ੁਕਰਾਨਾ ਅਰਦਾਸ ਬੇਨਤੀ ਕਰਨ ਤੋਂ ਬਾਅਦ ਕੇਕ ਕੱਟ ਕੇ ਸੈਲੀਬ੍ਰੇਟ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਪਲੇਅਰ ਦੇ ਨਾਲ, ਤਾਂ ਖੁਸ਼ੀਆਂ ਜਿਹੜੀ ਕਿ ਜ਼ਾਹਰ ਕੀਤੀ ਜਾ ਰਹੀ ਹੈ। ਬਾਈ ਜੀ, ਹਾਕੀ ਦਾ ਮੈਚ 'ਚ ਬ੍ਰਾਊਨ ਮੈਡਲ ਲਿਆਉਣ ਤੋਂ ਬਾਅਦ ਦੇਸ਼ ਭਰ ਦੇ ਵਿੱਚ ਖੁਸ਼ੀਆਂ ਦੇਖਣ ਨੂੰ ਮਿਲ ਰਹੀ ਹੈ, ਕਿਵੇਂ ਸੈਲੀਬ੍ਰੇਟ ਕਰ ਰਹੇ ਹੋ?
ਭਾਜੀ, ਤੁਹਾਡੇ ਸਾਹਮਣੇ ਹੀ ਅੱਜ ਤੁਸੀਂ ਅਸੀਂ ਪਲੇਅਰਸ ਨਾਲ ਹੀ ਸੈਲੀਬ੍ਰੇਟ ਕਰ ਰਹੇ ਹਾਂ, ਕਿਉਂਕਿ ਅਸਲ 'ਚ ਇਹਨਾਂ ਦਾ ਵੀ ਇਹ ਉਹ ਜਨਰੇਸ਼ਨ ਆ ਜਿਨ੍ਹਾਂ ਨੇ ਅੱਜ ਤੋਂ ਦੋ ਸਾਲ ਬਾਅਦ, ਪੰਜ ਸਾਲ ਬਾਅਦ, ਦਸ ਸਾਲ ਬਾਅਦ ਜਾ ਕੇ ਮੁੜ ਕੇ ਇੱਥੇ ਦਾ ਹੀ ਨਾਂ ਰੋਸ਼ਨ ਕਰਨਾ। ਇਹਨਾਂ ਚੋਂ ਵੀ ਕੋਈ ਜਰਮਨਪ੍ਰੀਤ ਸਿੰਘ ਹੋਊਗਾ, ਇਹਨਾਂ ਚੋਂ ਵੀ ਕੋਈ ਹਰਮਨਪ੍ਰੀਤ ਸਿੰਘ ਹੋਊਗਾ, ਹਨਾ, ਇਹਨਾਂ ਚੋਂ ਵੀ ਕੋਈ ਨਾ ਕੋਈ ਹੋਊਗਾ। ਹੁਣ ਆ ਗਏ। ਇਸ ਤੋਂ ਬਾਅਦ
ਪੰਜਾਬ ਦੇ ਲਈ ਕਿੰਨੀ ਮਾਣ ਵਾਲੀ ਗੱਲ ਹੈ, ਕਿਉਂਕਿ ਦਸ ਪਲੇਅਰ ਨੇ ਜਿਹੜੇ ਉਹ punjab ਚੋਂ ਨੇ,
ਦੇਖੋ ਜੀ, ਇਹ ਤਾਂ ਪਿਛਲੀ ਵਾਰੀ ਵੀ ਇੰਨੀ ਮਾਣ ਵਾਲੀ ਗੱਲ ਸੀ। ਮਤਲਬ ਦੋ ਹਜ਼ਾਰ ਵੀਹ ਚ ਜਦੋਂ ਬ੍ਰੌਂਜ਼ ਮੈਡਲ ਆਇਆ ਹਨਾ, ਉਦੋਂ ਵੀ ਅਸੀਂ ਐਡਾ ਹੀ ਭੰਗੜਾ ਪਾਇਆ ਸੀ। ਉਦੋਂ ਵੀ ਅਸੀਂ ਅਰਦਾਸ ਨਾਲ ਸਟਾਰਟ ਕੀਤੀ ਸੀ ਤੇ ਭੰਗੜਾ ਪਾਏ, ਕਿਉਂਕਿ ਮਹਾਰਾਜ ਨੂੰ ਅਸੀਂ ਹਮੇਸ਼ਾ ਓਟ ਆਸਰਾ ਲੈ ਕੇ ਇਹੀ ਗੱਲ ਕਹਿਣੀ ਚਾਹੁੰਦੇ ਆ ਕਿ ਦੇਖੋ, ਇਹ punjab ਦੀ ਹਾਕੀ ਹੈ ਹਨਾ। ਮੈਨੂੰ ਲੱਗਦਾ ਵੀ ਅਸੀਂ ਖੇਡਦੇ ਜ਼ਰੂਰ ਇੰਡੀਆ ਲਈ, ਪਰ ਜਦੋਂ ਦਸ ਪਲੇਅਰ ਹੋਣ ਤੇ ਮੈਨੂੰ punjab ਦੀ ਹਾਕੀ ਕਹਿਣ 'ਚ ਮੈਨੂੰ ਕੋਈ ਦੋ ਰਾਏ ਨਹੀਂ ਆ, ਮੈਨੂੰ ਮਾਣ ਮਹਿਸੂਸ ਹੁੰਦਾ ਨਾ ਇਸ ਗੱਲ ਦਾ ਹਨਾ। ਔਰ ਤੁਸੀਂ ਦੇਖੋ, ਓਲੰਪਿਕਸ 'ਚ ਜੇ ਅੱਜ ਤੱਕ ਇੰਡੀਆ ਦੇ ਸਭ ਤੋਂ ਵੱਧ ਮੈਡਲ ਆਏ, ਉਹ ਵੀ ਹਾਕੀ 'ਚ ਆਏ। ਲਗਾਤਾਰ ਕਿੰਨੇ ਸਾਲ ਗੋਲਡ ਹੀ ਆਉਂਦਾ ਰਿਹਾ, ਠੀਕ ਹੈ, ਫਿਰ ਸਿਲਵਰ ਆਉਂਦਾ ਰਿਹਾ, ਬ੍ਰੌਂਜ਼ ਆਉਂਦੇ ਰਹੇ ਹਨਾ। ਸੋ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਾਲ ਹੀ ਹੈ। ਦੂਸਰੀ ਗੱਲ, ਮੈਂ ਇੰਪੋਰਟੈਂਟ ਚੀਜ਼ ਇਹ ਸਾਰੇ ਜਿਹੜੇ ਇੰਡੀਆ ਦੇ ਲੋਕ ਨੇ ਨਾ, ਉਹਨਾਂ ਨੂੰ ਕਹਿਣੀ ਚਾਹੁੰਦਾ ਯਾਰ, ਜਦੋਂ ਕੋਈ ਇੱਕ ਦੋ ਪੋਲੀਟੀਕਲ ਬੰਦੇ ਕਹਿੰਦੇ ਆ ਨਾ ਵੀ punjab ਦੇ ਲੋਕ ਜਿਹੜੇ ਨੇ ਇਹ ਦੇਸ਼ ਭਗਤ ਨਹੀਂ ਹੈ, ਯਾਰ ਅਸੀਂ ਹਰ ਵਾਰੀ ਸਬੂਤ ਦਿੰਦੇ ਆ, ਚਾਹੇ ਤੁਸੀਂ ਬਾਰਡਰਾਂ ਤੇ ਲਾ ਲਓ, ਚਾਹੇ ਤੁਸੀਂ ਗੇਮਸ 'ਚ ਲਾ ਲਓ, punjab punjab ਤੇ ਹਰਿਆਣਾ ਅੱਜ ਵੀ ਜਿੰਨੇ ਜਿੰਨੇ ਮੈਡਲ ਲਾਓ ਸਾਰੇ punjab ਤੇ ਹਰਿਆਣੇ ਦੇ, ਜਿੰਨੇ ਖਿਡਾਰੀ ਲਾਓ ਸੱਤਰ ਟੋਟਲ ਮੇਰੇ ਹਿਸਾਬ ਨਾਲ ਇੱਕ ਸੌ ਕੁਛ ਬੰਦੇ ਗਏ ਆ, ਇੱਕ ਸੌ ਦਸ ਕੁ ਬੰਦੇ ਗਏ ਆ, ਜਿਹਦੇ ਵਿੱਚੋਂ ਤਰਤਾਲੀ ਬੰਦੇ ਸਿਰਫ punjab ਤੇ ਹਰਿਆਣਾ ਦੇ ਸੀ, ਜਿਹੜੇ ਇੰਡੀਅਨ ਕੰਟਿੰਜੈਂਟ ਗਿਆ ਉੱਥੇ ਖੇਡਣ ਹਨਾ।
punjab ਸਭ ਤੋਂ ਮੂਹਰੇ ਹੁੰਦਾ ਹੈ। ਤਾਂ ਬਾਈ ਜੀ ਇੱਕ ਟਾਈਮ
ਸੋ ਸਾਰੀਆਂ ਚੀਜ਼ਾਂ ਨਾਲ ਹੀ ਨੇ। ਅਸੀਂ ਬਾਰ-ਬਾਰ ਬਾਰ-ਬਾਰ ਸਿਰਫ ਕੁਛ ਕੁ ਬੰਦਿਆਂ ਦੇ ਮਗਰ ਲੱਗ ਕੇ ਇਹ ਨਾ ਕਹੀਏ ਯਾਰ punjab ਦੇਸ਼ ਲਈ ਕੁਛ ਨਹੀਂ ਕਰਦਾ।
ਬਾਈ ਜੀ ਅਗਰ ਹਾਕੀ ਦੀ ਗੱਲ ਕਰੀਏ, ਇੱਕ ਸਮਾਂ ਸੀ ਹਾਕੀ ਟੌਪ ਤੇ ਸੀਗੀ, ਵਿੱਚ ਵਿਚਾਲੇ ਆ ਕੇ ਹਾਕੀ ਦਾ ਕੋਈ ਨਾਮ ਤੱਕ ਨਹੀਂ ਸੀ ਲੈਂਦਾ। ਹੁਣ ਦੁਬਾਰਾ ਕੀ ਲੱਗਦਾ ਹਾਕੀ ਫੇਰ ਆਪਣੇ ਇੱਕ ਲੈਵਲ ਸੈੱਟ ਕਰ ਪਾਏਗੀ? ਪਹਿਲੇ
ਭਾਜੀ ਦੇਖੋ, ਲੈਵਲ ਸੈੱਟ ਆਲਰੇਡੀ ਹੋ ਚੁੱਕਾ। ਪਿਛਲੇ ਸਾਲ ਵੀ ਬ੍ਰੌਂਜ਼ ਸੀ, ਇਸ ਸਾਲ ਵੀ ਦੇਖੋ ਅਸੀਂ ਬ੍ਰੌਂਜ਼ ਤੇ ਆ, ਪਰ ਇਸ ਸਾਲ ਸਾਡੀ ਜਿਹੜੀ ਜਿਹੜੀ ਮੈਂ ਸਮਝਦਾ ਵਾਂ, ਜੋ ਸਾਡਾ ਪਿਛਲੇ ਸਾਲ ਮੋਮੈਂਟਮ ਸੀਗਾ ਉਹਦੇ ਨਾਲੋਂ ਸਾਡਾ ਵਧੀਆ ਮੋਮੈਂਟਮ ਰਿਹਾ। ਔਰ ਕੰਟੀਨਿਊਸਲੀ ਤੁਸੀਂ ਸੋਚੋ ਨਾ, ਏਡੇ ਲੰਬੇ ਟਾਈਮ ਲਈ ਇੱਕ ਪੋਜੀਸ਼ਨ ਮੇਨਟੇਨ ਕਰਨਾ ਤੇ ਆਪੇ ਮੋਮੈਂਟਮ ਗੇਨ ਹੋ ਗਿਆ। ਹੁਣ ਇਹ ਇੰਨੀ ਜਲਦੀ ਜਿਹੜਾ ਇਹ ਡਾਊਨਫਾਲ ਨਹੀਂ ਜਾਊਗਾ, ਇਹ ਆਪੇ ਅਪ ਜਾਊਗਾ।
ਹੁਣ ਲੱਗਦਾ ਜਿਹੜੇ ਬੱਚੇ ਹਾਕੀ ਦੀ ਪ੍ਰੈਕਟਿਸ ਕਰ ਰਹੇ ਨੇ ਜਾਂ ਜਿਹੜੇ ਸੋਚਦੇ ਸੀ ਹਾਕੀ 'ਚ ਜਾਣਾ, ਉਹ ਕੋਈ ਹੋਰ ਗੇਮਾਂ ਚੂਜ਼ ਕਰ ਲੈਂਦੇ ਸੀ, ਹੁਣ ਲੱਗਦਾ ਵਾਪਸੀ ਹੋਊਗੀ ਹਾਕੀ ਦੇ ਵਿੱਚ?
ਭਾਜੀ ਦੇਖੋ, ਇਹ ਵਾਪਸੀ ਕਰਾਉਣੀ ਤੁਹਾਡੇ ਨਾਲ ਹੱਥ ਆ, ਤੁਸੀਂ ਮੀਡੀਆ ਹਾਊਸਿਸ ਹੋ, ਇਹ ਵਾਪਸੀ ਸਾਰੀ ਦੀ ਸਾਰੀ ਜਿਹੜੀ ਕਰਾਉਣੀ ਆ ਉਹ ਤੁਹਾਡੇ ਹੱਥ ਆ। ਕਿਉਂ ਇਦਾਂ ਹੀ ਹੁੰਦਾ ਬਈ ਜਿਹੜਾ ਸਿਰਫ ਅਸੀਂ ਚਾਰ ਸਾਲ ਬਾਅਦ ਅਸੀਂ ਦਸ ਕੁ ਦਿਨ ਹਾਕੀ ਨੂੰ ਸਿਖਰਾਂ ਤੇ ਲਾਉਂਦੇ ਆ, ਫਿਰ ਅਸੀਂ ਆਪਣੀ ਇੱਜ਼ਤ ਤੇ ਲਾ ਲੈਂਦੇ ਹਾਂ, ਨਹੀਂ ਯਾਰ ਹਾਕੀ ਆ ਤਾਂ ਮੈਡਲ ਆਉਣਾ ਹੀ ਚਾਹੀਦਾ, ਤੇ ਜੇ ਮੈਡਲ ਆ ਗਿਆ ਤਾਂ ਸਾਡੇ ਕਾਲਰ ਖੜੇ ਹੋ ਗਏ, ਜੇ ਬਾਈ ਚਾਂਸ ਨਹੀਂ ਆਇਆ ਤਾਂ ਸਾਡੇ ਕਾਲਰ ਡਾਊਨ ਹੋ ਗਏ, ਤੇ ਬਾਕੀ ਸਾਰਾ ਸਾਲ ਕ੍ਰਿਕਟ ਦੇਖਦੇ ਰਹੋ। ਇਹ ਕੋਈ ਗੱਲ ਨਹੀਂ ਨਾ, ਇਹ ਦੋਹਰੀ ਰਣਨੀਤੀ ਨਹੀਂ ਚੱਲੇਗੀ।
ਮਿਹਨਤ ਕਰਨੀ ਚਾਹੀਦੀ, ਹਾਰ ਜਿੱਤਾਂ ਬਣੀਆਂ ਨੇ, ਹਨਾ।
ਹਾਂ ਐਗਜ਼ੈਕਟਲੀ, ਮੈਂ ਕਹਿੰਦਾ ਕੋਈ ਵੀ ਗੇਮ ਮਾੜੀ ਨਹੀਂ ਹੈ ਹਨਾ, ਪਰ ਤੁਸੀਂ ਹਰ ਗੇਮ ਨੂੰ ਜਿਹੜਾ ਉਹਦਾ ਕੰਪੈਰੀਜ਼ਨ ਕਿਉਂ ਕਰਦੇ ਹੋ? ਜੇ ਇਹਦੇ 'ਚ ਤੁਸੀਂ ਮੀਡੀਆ ਹਾਊਸਿਸ ਇਹਨੂੰ ਸਪੋਰਟ ਕਰਨ ਲੱਗ ਜਾਓਗੇ, ਠੀਕ ਹੈ, ਮੀਡੀਆ ਹਾਊਸਿਸ ਹੋ ਗਏ, ਜਿੰਨੇ ਵੱਡੇ ਕਾਰਪੋਰੇਟ ਹਾਊਸਿਸ ਹੋ ਗਏ ਹਨਾ, ਇਹਨੂੰ ਸਪੋਰਟ ਕਰਨ ਲੱਗ ਜਾਣਗੇ ਤੇ ਇਹ ਕ੍ਰਿਕਟ ਤੋਂ ਤਾਂ ਤੋਂ ਤਾਂ ਲੰਘ ਜਾਣੀ।
ਬਿਲਕੁਲ ਪੂਰੀ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਢੋਲ ਵਜਾਏ ਜਾ ਰਹੇ ਨੇ, ਕੇਕ ਕੱਟਿਆ ਜਾ ਰਿਹਾ, ਬੁੱਕੇ ਦਿੱਤੇ ਜਾ ਰਹੇ ਇੱਕ ਦੂਜੇ ਨੂੰ। ਤਾਂ ਹਾਕੀ ਦੇ ਖਿਡਾਰੀਆਂ ਦੇ ਵਿੱਚ ਪੂਰੀ ਜਿਹੜੀ ਖੁਸ਼ੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਨਾਲ ਦੀ ਨਾਲ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ punjab ਦੇ ਲਈ ਬੜੇ ਮਾਣ ਵਾਲੀ ਗੱਲ ਹੈ, ਕਿਉਂਕਿ ਦਸ ਤੇ ਪਲੇਅਰ ਨੇ ਜਿਹੜੇ ਉਹ punjab ਚੋਂ ਨੇ ਹਾਕੀ ਦੇ। ਤਾਂ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਹੋਣ ਜਾਂ ਨੌਜਵਾਨ ਹੋਣ, ਤਾਂ ਸਾਰਿਆਂ ਦੇ ਵੱਲੋਂ ਹੀ ਨੱਚ ਟੱਪ ਕੇ ਖੁਸ਼ੀ ਹੈ ਜਿਹੜੀ ਉਹ ਜ਼ਾਹਰ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਪੀਏਯੂ ਹਾਕੀ ਗਰਾਊਂਡ ਤੋਂ, ਜਿੱਥੇ ਓਲੰਪੀਅਨ ਦੇ ਵਿੱਚ ਬਰਾਊਨ ਮੈਡਲ ਆਉਣ ਤੋਂ ਬਾਅਦ ਸੈਲੀਬ੍ਰੇਟ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਸਿੱਧੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਖੁਸ਼ੀ ਹਰ ਇੱਕ ਦੇ ਚਿਹਰੇ ਤੇ ਦੇਖੀ ਜਾ ਸਕਦੀ ਹੈ। ਲੱਡੂ ਵੰਡੇ ਜਾ ਰਹੇ ਨੇ, ਕੇਕ ਕੱਟਿਆ ਜਾ ਰਿਹਾ ਹੈ। ਤਾਂ ਛੋਟੀਆਂ ਛੋਟੀਆਂ ਬੱਚੀਆਂ ਵੀ ਇੱਥੇ ਮੌਜੂਦ ਨੇ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਖੁਸ਼ੀ ਹੈ ਜਿਹੜੀ ਪੂਰੀ ਦੇਖਣ ਨੂੰ ਮਿਲ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੀਏਯੂ ਹਾਕੀ ਗਰਾਊਂਡ ਤੋਂ, ਜਿੱਥੇ ਬਰਾਊਨ ਮੈਡਲ ਆਉਣ ਦੀ ਖੁਸ਼ੀ ਦੇ ਵਿੱਚ ਸੈਲੀਬ੍ਰੇਟ ਹੈ ਉਹ ਕੀਤਾ ਜਾ ਰਿਹਾ ਹੈ। ਤਾਂ punjab ਦੇ ਲਈ ਵੀ ਬੜੇ ਮਾਣ ਵਾਲੀ ਗੱਲ ਹੈ, ਕਿਉਂਕਿ ਦਸ ਪਲੇਅਰ ਨੇ ਜਿਹੜੇ ਉਹ punjab ਚੋਂ ਨੇ। ਤਾਂ ਹਰ ਇੱਕ ਪਾਸੇ ਜਿਹੜੀ ਕਿ ਤਸਵੀਰਾਂ ਤੋਂ ਇੱਕ ਵਾਰ ਕੈਮਰਾ ਘੁਮਾ ਕੇ ਦਿਖਾ ਦਿੰਦੇ ਹਾਂ, ਸਾਰੇ ਪਾਸੇ ਬੱਚੇ ਖੁਸ਼ੀ ਦੇ ਵਿੱਚ ਨੱਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬੱਚਿਆਂ ਨਾਲ ਵੀ ਤਾਂ ਤੁਸੀਂ ਦੇਖ ਸਕਦੇ ਹੋ ਬੱਚੇ ਖੁਸ਼ੀ ਦੇ ਵਿੱਚ ਕਿਵੇਂ ਭੰਗੜਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਬੇਟਾ, ਕਿੰਨੀ ਕੁ ਖੁਸ਼ੀ ਹੈ ਹਾਕੀ ਦੇ ਵਿੱਚ ਬਰਾਊਨ ਮੈਡਲ ਆਇਆ?
ਬੜੀ ਬੜੀ ਭਾਈ, ਬਹੁਤ ਖੁਸ਼ੀ ਹੋ ਕੇ ਬਰਾਊਨ ਮੈਡਲ ਆਇਆ ਭਾਈ।
ਹਾਂਜੀ, ਲਿਆਓਗੇ ਕਿਉਂ ਨਹੀਂ?
ਅਸੀਂ ਵੀ ਲਿਆਵਾਂਗੇ ਵੱਡੇ ਹੋ ਕੇ ਭਾਈ। ਹਾਂਜੀ ਹਾਂਜੀ।
ਫਿਊਚਰ ਦੇ ਵਿੱਚ ਕੀ ਸੋਚਿਆ ਹੈ ਫਿਰ ਤੁਸੀਂ?
ਓਲੰਪਿਕ ਜਿੱਤਣਾ ਭਾਈ, ਓਲੰਪੀਅਨ ਗੋਲਡ ਮੈਡਲ।
ਜਾਣਾ ਕਿਹੜਾ ਮੈਡਲ ਲਿਆਣਾ ਫਿਰ?
ਹਾਂਜੀ, ਗੋਲਡ।
ਗੋਲਡ ਮੈਡਲ ਲਿਆਣਾ ਹੈ।
ਹਾਂਜੀ।
ਤਾਂ ਬਿਲਕੁਲ ਬੱਚੇ ਕਹਿ ਰਹੇ ਨੇ ਓਲੰਪਿਕ 'ਚ ਜਾਵਾਂਗੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਬਰਾਊਨ ਮੈਡਲ ਲਿਆਵਾਂਗੇ। ਤਾਂ ਕੁਝ ਹੋਰ ਲੋਕ ਨੇ। ਬਾਈ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਹਾਕੀ ਦੀ ਟੀਮ ਬਰਾਊਨ ਮੈਡਲ ਜਿੱਤਿਆ ਓਲੰਪਿਕ ਦੇ ਵਿੱਚ?
ਪਹਿਲਾਂ ਤਾਂ ਪੂਰੇ ਇੰਡੀਆ ਨੂੰ ਬਹੁਤ ਬਹੁਤ ਮੁਬਾਰਕਾਂ ਬ੍ਰੌਂਜ਼ ਮੈਡਲ ਦੇ ਉੱਤੇ।
ਹਾਂਜੀ ਹਾਂਜੀ।
ਤੇ ਜਿਵੇਂ ਕਿ ਅਸੀਂ ਦੇਖ ਰਹੇ ਹਾਂ, ਖੁਸ਼ੀ ਦਾ ਮਾਹੌਲ ਹੈ ਔਰ ਅਸੀਂ ਵੱਧ ਤੋਂ ਵੱਧ, ਮਤਲਬ ਸਾਡੀਆਂ ਸ਼ੁਭਕਾਮਨਾਵਾਂ ਨੇ ਜਿਹੜੇ ਜਿਹੜੇ ਪਲੇਅਰ ਵੀ ਜਿੱਤੇ ਨੇ ਜਾਂ ਅੱਗੇ ਪਲੇਅਰ ਖੇਡ ਰਹੇ ਨੇ। ਕੱਲ I think closing ਹੈ ਤੇ ਬਹੁਤ ਹੀ ਉਤਸ਼ਾਹ ਤੁਸੀਂ ਦੇਖ ਰਹੇ ਹੋ ਸਾਰੇ ਬੱਚਿਆਂ 'ਚ, ਸਾਰੇ ਪਲੇਅਰਸ ਹੈਗਾ। ਆਪਣੇ ਇੰਡੀਆ ਵਾਸੀਆਂ ਨੂੰ ਬਹੁਤ ਸ਼ੌਂਕ ਹੈ ਔਰ ਬਹੁਤ ਖੁਸ਼ੀ ਹੈ ਕਿ ਸਾਡੇ ਬ੍ਰੌਂਜ਼ ਮੈਡਲ ਲੈ ਕੇ ਆਏ ਆ, ਹੋਰ ਵੀ ਗੇਮਸ ਲੈ ਕੇ ਆਏ ਆ ਜੀ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਔਰ
punjab ਦੇ ਲਈ ਕਿੰਨੀ ਕੁ ਮਾਣ ਵਾਲੀ ਗੱਲ ਹੈ, ਕਿਉਂਕਿ ਦਸ ਪਲੇਅਰ punjab ਦੇ ਨੇ।
ਸਭ ਤੋਂ ਜ਼ਿਆਦਾ ਮਾਣ ਵਾਲੀ ਗੱਲ ਹੈ ਜੀ, ਸਾਡਾ ਯੂਥ ਅੱਜ ਪਲੇਇੰਗ, ਮਤਲਬ ਗੇਮਸ ਵੱਲ ਨੂੰ ਜਾ ਰਿਹਾ, ਰਾਦਰ ਨਸ਼ਿਆਂ ਨੂੰ ਛੱਡ ਕੇ। ਮਸ਼ਹੂਰੀ ਹੋ ਰਹੀ ਸੀਗੀ ਕਿ ਨਸ਼ਿਆਂ ਵੱਲ ਨੂੰ ਜ਼ਿਆਦਾ ਲੋਕ ਜਾ ਰਹੇ ਆ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਲੇਅਰ ਵੱਧ ਤੋਂ ਵੱਧ, ਔਰ ਇਹੀ ਇਨਸਪੀਰੇਸ਼ਨ ਹੈ ਨਵੀਂ ਪੀੜ੍ਹੀ ਵਾਸਤੇ ਕਿ ਉਹ ਲੋਕ ਵੀ ਇੱਧਰ ਹੀ ਜਾਣਗੇ ਹੁਣ ਇਸ ਤਰਫ। ਅੱਜ ਹੁਣ ਅਸੀਂ ਆਹ ਯੂਥ ਦੇਖ ਰਹੇ ਹਾਂ ਸਾਰੇ, ਇਹ ਸਭ ਉਸੇ ਲਈ ਕਰ ਰਹੇ ਆ ਜੀ, ਇਹ ਵੀ ਕੱਲ ਨੂੰ ਖੇਡਣਾ ਚਾਹੁੰਦੇ ਨੈਸ਼ਨਲ ਲੈਵਲ।
ਤਾਂ ਬਿਲਕੁਲ ਸਾਰਿਆਂ ਵੱਲੋਂ ਖੁਸ਼ੀ ਜਿਹੜੀ ਕਿ ਜ਼ਾਹਰ ਹੈ ਉਹ ਕੀਤੀ ਜਾ ਰਹੀ ਹੈ, ਔਰ ਨਾਲ ਦੀ ਨਾਲ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ punjab ਦੇ ਲਈ ਬੜੀ ਮਾਣ ਵਾਲੀ ਗੱਲ ਹੈ, ਜਿੱਥੇ ਇੱਕ ਪਾਸੇ ਕਿਹਾ ਜਾਂਦਾ ਕਿ punjab ਦੇ ਨੌਜਵਾਨ ਨਸ਼ਿਆਂ ਦੇ ਵੱਲ ਲੱਗੇ ਹੋਏ ਨੇ, ਦੂਜੇ ਪਾਸੇ punjab ਦੇ ਨੌਜਵਾਨ ਅਜਿਹੇ ਵੀ ਨੇ ਜੋ ਓਲੰਪਿਕ ਦੇ ਵਿੱਚ ਮੈਡਲ ਲੈ ਕੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਛੋਟੇ ਛੋਟੇ ਬੱਚਿਆਂ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਵੀ ਇਹੀ ਕਹਿਣਾ ਕਿ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਓਲੰਪਿਕ 'ਚ ਜਾਵਾਂਗੇ ਤਾਂ ਗੋਲਡ ਮੈਡਲ ਹੈ ਉਹ ਜਿੱਤਾਂਗੇ। ਬੱਚਿਆਂ ਦੀ ਹੌਸਲਾ ਅਫਜ਼ਾਈ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।